ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਤੇ ਮੈਂ ਤੁਹਾਡਾ ਆਪਣਾ ਮਨਜੀਤ ਸ਼ੇਰ ਅੱਜ ਆਪਾਂ ਚਾਂਦਪੁਰੇ ਆਏ ਹੋਏ ਹਾਂ ਦੇਖੋ ਆ ਨਾਲੀ ਦਾ ਪਾਣੀ ਹੈ ਦੇਖੋ ਕਿੰਨਾ ਤੇਜ਼ ਵਗ ਰਿਹਾ ਹੈ ਦੇਖੋ ਮੀਂਹ ਵਾਲਾ ਪਾਣੀ ਹੈ ਸਾਰਾ ਇਹ ਪੰਜਾਬ 'ਚ ਜੇ ਬਾਰਿਸ਼ ਹੋਈ ਨਹੀਂ ਹੈਗੀ ਪਰ ਤੁਸੀਂ ਇਹਦਾ ਵਹਾਅ ਦੇਖ ਲਓ ਕਿੰਨਾ ਤੇਜ਼ ਹੈਗਾ ਤੇ ਇੱਕ ਗੱਲ ਤੁਹਾਨੂੰ ਹੋਰ ਦਿਖਾਉਣੇ ਆ ਦਿਲਚਸਪ ਗੱਲ ਇਹ ਨਾਲ ਹੀ ਆ ਇਹਦੇ ਉੱਪਰ ਦੀ ਆ ਪਾਖੜਾ ਨਹਿਰ ਜਾਂਦੀ ਹੈਗੀ ਇਹ ਥੱਲੋਂ ਦੀ ਜਾਂਦਾ ਇਹਦਾ ਪਾਣੀ ਪੂਲ ਬਣਿਆ ਹੋਇਆ ਥੱਲੇ ਦੇਖੋ ਬਾਹਦੇ ਸਾਹਮਣੇ ਜਾ ਰਿਹਾ ਹੈਗਾ ਪਾਣੀ ਤੇ ਆਜੋ ਆਪਾਂ ਤੁਹਾਨੂੰ ਪਾਖੜਾ ਵੀ ਦਿਖਾਵਾਂਗੇ ਇਹਦੇ ਉੱਪਰ ਦੀ ਕਿਵੇਂ ਜਾਂਦੀ ਹੈ ਤੇ ਥੱਲੋਂ ਦੀ ਇਹ ਨਾਲੀ ਦਾ ਪਾਣੀ ਜਾਂਦਾ ਉੱਪਰ ਨੂੰ ਪਾਖੜਾ ਜਾਂਦੀ ਹੈ ਤੇ ਵੀਡੀਓ ਨਾਲ ਜੁੜੇ ਜਰੂਰ ਰਹੋ ਦੇਖੋ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਨਾਲੀ ਦਾ ਪੁਲ ਆ ਗਿਆ ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ ਹੈ ਇਹਦੇ ਵਿੱਚ ਮੀਂਹ ਦਾ ਪਾਣੀ ਇਹ ਸਾਰਾ ਜਿਹੜਾ ਪਿਛਲੀ ਵਾਰੀ ਹੜ੍ਹਾਂ ਦਾ ਰੂਪ ਧਾਰਨ ਕਰ ਗਿਆ ਸੀਗਾ ਕਿਵੇਂ ਕਿ ਮੂਨ ਕੇਰੀਆ ਕਨੌਰੀ ਏਰੀਆ 'ਚ ਹੜਾ ਆ ਗਏ ਸੀਗੇ ਫਸਲਾਂ ਬਰਬਾਦ ਹੋ ਗਏ ਸੀ ਇਹ ਉਹੀ ਨਾਲੀ ਹੈਗੀ ਤੇ ਹੁਣ ਵੀ ਚੜੀ ਹੋਈ ਹੈ ਤੇ ਆਜੋ ਆਪਾਂ ਤੁਹਾਨੂੰ ਪਾਖੜਾ ਵੀ ਦਿਖਾਉਣੇ ਆ ਤੇ ਵੀਡੀਓ ਨਾਲ ਜੁੜੇ ਜਰੂਰ ਰਹੋ ਤੇ ਦੇਖੋ ਦੋਸਤੋ ਆ ਨਾਲੀ ਚੱਲ ਰਹੀ ਹੈ ਨਾਲੀ ਦਾ ਪਾਣੀ ਆ ਰਿਹਾ ਹੈ ਇਧਰੋਂ ਖਨੌਰੀ ਏਰੀਆ ਕਣੀਓ ਚਾਂਦਪੁਰੇ ਵਾਲਾ ਬੰਨਾ ਹੈ ਇਹ ਤੇ ਆ ਦੇਖੋ ਆ ਇਹਦੇ ਉੱਪਰ ਦੀ ਪਾਖੜਾ ਚੱਲ ਰਹੀ ਹੈ ਦੇਖੋ ਬਿਲਕੁਲ ਨੀਲਾ ਪਾਣੀ ਹੈ ਦੇਖੋ ਦੋਸਤੋ ਇਹ ਉਹੀ ਬੰਨਾ ਹੈਗਾ ਚਾਂਦਪੁਰੇ ਵਾਲਾ ਜਿਹੜਾ ਖਨੌਰੀ ਮੂਣ ਕੇਰੀਏ ਚੋਂ ਪਾਣੀ ਆਉਂਦਾ ਹੈ ਇਹ ਨਾਲੀ ਰਾਹੀਂ ਆਉਂਦਾ ਤੇ ਆਹ ਦੇਖੋ ਇੱਧਰ ਪਾਖੜਾ ਚੱਲ ਰਹੀ ਹੈ ਤੇ ਆਹ ਪਾਖੜਾ ਦਾ ਪਾਣੀ ਜਾ ਰਿਹਾ ਇਹਦੇ ਉੱਪਰ ਦੀ ਤੇ ਆਹ ਨੀਚੋਂ ਦੀ ਦੇਖੋ ਆਹ ਦਰਿਆ ਦਾ ਪਾਣੀ ਜਾ ਰਿਹਾ ਨਾਲੀ ਦਾ ਪਾਣੀ ਅੱਗੇ ਨਾਲੋਂ ਵੱਧ ਚੁੱਕਿਆਗਾ ਪਰ ਖਤਰੇ ਵਾਲੀ ਗੱਲ ਕੋਈ ਹੈ ਨਹੀਂ ਹਜੇ ਕਿਉਂਕਿ بارش ਪੰਜਾਬ ਚ ਹੋਈ ਨਹੀਂ ਹੈਗੀ ਬਿਲਕੁਲ ਪਾਣੀ ਵਧਿਆ ਤਾਂ ਹੈਗਾ ਪਰ ਨੋਰਮਲ ਐਸਟੀਪੀ ਇਹ ਫੱਟੜ ਵਾਲੀ ਗੱਲ ਨਹੀਂ ਹੈਗੀ ਤੇ ਦੇਖੋ ਬਰਾ ਕ੍ਰਿਸ਼ਮਾ ਦੇਖੋ ਤੁਸੀਂ ਪਹਿਲੀ ਵਾਰੀ ਦੇਖਿਆ ਮੈਂ ਵੀ ਜ਼ਿੰਦਗੀ ਚ ਵੀ ਥੱਲੋਂ ਦੀ ਪਾਣੀ ਜਾ ਰਿਹਾ ਹੈ ਨਾਲੀ ਦਾ ਦੇਖੋ ਤੇ ਉੱਪਰ ਦੀ ਪਾਖੜਾ ਲੰਘ ਰਹੀ ਹੈਗੀ ਬਿਲਕੁਲ ਨੀਲਾ ਪਾਣੀ ਹੈ ਸ਼ੁੱਧ ਦੇਖੋ ਇਹ ਆ ਚੰਦਪੁਰ ਵਾਲਾ ਬੰਨ ਪਾਣੀ ਦਾ ਵਹਾਅ ਦੇਖੋ ਤੁਸੀਂ ਨਾਲੀ ਦਾ